ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਜ਼ੀਰ ਖਾਨ ਨੂੰ ਪਤਾ ਲੱਗਣਾ ਤੇ ਉਸਨੇ ਸਾਰੇ ਅਹਿਲਕਾਰਾਂ ਨੂੰ ਦੱਸਣਾ। ਲਾਹੌਰ ਪਹੁੰਚ ਕੇ ਜਦ ਪੈਂਦੇ ਖਾਂ ਪਾਤਸ਼ਾਹ ਨੂੰ ਮਿਲਣ ਦਾ ਯਤਨ ਕਰਨ ਲੱਗਾ ਤਾਂ ਵਜ਼ੀਰ ਖਾਨ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਪੈਂਦੇ ਖਾਂ ਨਮਕ ਹਰਾਮ ਹੋ ਕੇ ਗੁਰੂ ਜੀ ਦੇ ਵਿਰੁੱਧ ਪਾਤਸ਼ਾਹ ਪਾਸੋਂ ਮਦਦ ਲੈਣ ਆਇਆ ਹੈ। ਵਜ਼ੀਰ ਖਾਨ ਨੇ ਸਾਰੇ ਉਮਰਾਵਾਂ ਨੂੰ ਕਹਿ ਦਿੱਤਾ ਕਿ ਪੈਂਦੇ ਖਾਂ ਨੂੰ ਪਾਤਸ਼ਾਹ ਤੱਕ ਨਾ ਪਹੁੰਚਣ ਦੇਣਾ। ਪੈਂਦੇ ਖਾਂ ਇੱਕ ਮਹੀਨਾ ਭਰ ਉਮਰਾਵਾਂ ਨੂੰ ਲਾਲਚ ਦੇ ਕੇ ਪਾਤਸ਼ਾਹ ਨੂੰ ਮਿਲਣ ਦਾ ਯਤਨ ਕਰਦਾ ਰਹਾ, ਪਰ ਕਿਸੇ ਨੇ ਵੀ ਉਸਦੀ ਮਦਦ ਨਾ ਕੀਤੀ। ਕੁਤਬ ਖਾਂ ਨੇ ਲਾਹੌਰ ਪਹੁੰਚਣਾ। ਇਸ ਸਮੇਂ ਵਿੱਚ ਕੁਤਬ ਖਾਂ ਸੂਬਾ ਜਲੰਧਰ ਵੀ ਲਾਹੌਰ ਪਹੁੰਚ ਗਿਆ। ਪੈਂਦੇ ਖਾਂ ਉਸ ਨੂੰ ਮਿਲ ਕੇ ਬੜਾ ਖੁਸ਼ ਹੋਇਆ ਅਤੇ ਦੱਸਿਆ ਕਿ ਹਜੇ ਤੱਕ ਪਾਤਸ਼ਾਹ ਨੇ ਸਾਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ, ਸਾਡਾ ਕੋਈ ਯਤਨ ਇਸ ਸੰਬੰਧ ਵਿੱਚ ਸਫਲ ਨਹੀਂ ਹੋਇਆ। ਕੁਤਬ ਖਾਂ ਨੇ ਕਿਹਾ, ਪਾਤਸ਼ਾਹ ਪਾਸ ਵਜ਼ੀਰ ਖਾਂ ਗੁਰੂ ਜੀ ਦਾ ਪੱਖੀ ਹੈ, ਉਸਨੇ ਤੇਰੀ ਗੱਲ ਪਾਤਸ਼ਾਹ ਨੂੰ ਸੁਣਨ ਨਹੀਂ ਦੇਣੀ, ਪਰ ਤੁਸੀਂ ਅੱਜ ਅੱਧੀ ਰਾਤ ਨੂੰ ਇੱਕ ਉੱਚੇ ਵਾਂਸ ਨਾਲ ਮੁਰਗੀ ਬੰਨ੍ਹ ਕੇ ਅਤੇ ਮਸਾਲਾ ਬਾਲ ਕੇ ਪਾਤਸ਼ਾਹ ਦੇ ਮਹਿਲਾਂ ਹੇਠਾਂ ਖੜ੍ਹੇ ਹੋ ਕੇ ਹਜ਼ਰਤ ਪਾਸ ਪੁਕਾਰ ਹੈ, ਪੁਕਾਰ ਹੈ ਉੱਚੀ ਉੱਚੀ ਕਹਿਣਾ। ਪਾਤਸ਼ਾਹ ਜਦ ਸੁਣੇਗਾ ਤਾਂ ਤੁਹਾਨੂੰ ਮਿਲਣ ਦਾ ਸਮਾਂ ਦੇ ਦੇਵੇਗਾ। ਪੈਂਦੇ ਖਾਂ ਨੇ ਜਦ ਰਾਤ ਸਮੇਂ ਆਪਣੇ ਸਾਰੇ ਆਦਮੀ ਨਾਲ ਲੈ ਕੇ ਪਾਤਸ਼ਾਹ ਦੇ ਮਹਿਲਾਂ ਹੇਠਾਂ ਇਸ ਤਰ੍ਹਾਂ ਹੀ ਰੌਲਾ ਪਾਇਆ ਤਾਂ ਪਾਤਸ਼ਾਹ ਨੇ ਆਪਣਾ ਇੱਕ ਨੌਕਰ ਹੇਠਾਂ ਭੇਜ ਕੇ ਪੁੱਛਿਆ, ਤੂੰ ਕੌਣ ਹੈ? ਪੈਂਦੇ ਖਾਂ ਨੇ ਦੱਸਿਆ, ਅਸੀਂ ਦੁਖੀ ਹਾਂ, ਹਜ਼ਰਤ ਪਾਸ ਪੁਕਾਰ ਕਰਨੀ ਚਾਹੁੰਦੇ ਹਾਂ, ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ। ਪਾਤਸ਼ਾਹ ਨੇ ਕਿਹਾ, ਸਵੇਰੇ ਤੁਹਾਨੂੰ ਦਰਬਾਰ ਵਿੱਚ ਸਦਵਾ ਲਿਆਵਾਂਗੇ, ਹੁਣ ਜਾਓ ਆਰਾਮ ਕਰੋ। ਅਗਲੇ ਦਿਨ ਜਦ ਪਾਤਸ਼ਾਹ ਦਾ ਦਰਬਾਰ ਲੱਗ ਗਿਆ ਤਾਂ ਕੁਤਬ ਖਾਂ ਵੀ ਪੈਂਦੇ ਖਾਂ ਦੇ ਨਾਲ ਹੀ ਪਾਤਸ਼ਾਹ ਦਾ ਸੱਦਾ ਆਉਣ ਕਰਕੇ ਚਲਿਆ ਗਿਆ। ਕੁਤਬ ਖਾਂ ਨੇ ਦੱਸਿਆ, ਹਜ਼ਰਤ ਪਾਤਸ਼ਾਹ, ਪੈਂਦੇ ਖਾਂ ਪਠਾਨ ਇੱਕ ਨਾਮੀ ਸੂਰਮਾ ਹੈ। ਉਸ ਨਾਲ ਹਿੰਦੂਆਂ ਦੇ ਪੀਰ ਨੇ, ਜਿਹੜਾ ਅੱਜ ਕੱਲ੍ਹ ਕਰਤਾਰਪੁਰ ਰਹਿੰਦਾ ਹੈ, ਬਹੁਤ ਜਬਰੀ ਕੀਤੀ ਹੈ। ਉਸ ਦਾ ਮਾਲ ਮੱਤਾ ਖੋਹ ਕੇ ਉਸ ਨੂੰ ਬਹੁਤ ਮਾਰਿਆ ਹੈ। ਉਹ ਪੈਂਦੇ ਖਾਂ ਆਪ ਪਾਸ ਫਰਿਆਦੀ ਆਇਆ ਹੈ।
ਕੁਤਬ ਖਾਂ ਦੀ ਗੱਲ ਸੁਣ ਕੇ ਪਾਤਸ਼ਾਹ ਨੇ ਵਜ਼ੀਰ ਖਾਂ ਵੱਲ ਵੇਖਿਆ। ਵਜ਼ੀਰ ਖਾਂ ਨੇ ਕਿਹਾ, ਹਜ਼ੂਰ, ਕਹਿੰਦੇ ਹਨ ਕਿ ਚੌਦ੍ਹਵੀਂ ਸਦੀ ਵਿੱਚ ਦੁਨੀਆ ਦਗੇਬਾਜ਼ ਤੇ ਨਮਕ ਹਰਾਮ ਹੋ ਜਾਵੇਗੀ, ਪਰ ਇਹ ਗੱਲ ਹੁਣ ਇਸ ਸਦੀ ਵਿੱਚ ਹੀ ਹੋਣ ਲੱਗ ਗਈ ਹੈ। ਇਸ ਪੈਂਦੇ ਖਾਂ ਦੇ ਮਾਂ-ਪਿਓ ਨਿੱਕੇ ਹੁੰਦੇ ਦੇ ਮਰ ਗਏ ਸੀ। ਇਹ ਇੱਕ ਬੇਸਹਾਰਾ ਸੀ ਅਤੇ ਨਿਆਸਰਾ ਯਤੀਮ ਹੋ ਕੇ ਰੁਲਦਾ ਫਿਰਦਾ ਸੀ। ਕੋਈ ਇਸ ਦੀ ਬਾਤ ਨਹੀਂ ਸੀ ਪੁੱਛਦਾ। ਗੁਰੂ ਜੀ ਨੂੰ ਇਸ ਉੱਤੇ ਦਇਆ ਆ ਗਈ। ਉਸਨੇ ਇਸ ਨੂੰ ਪੁੱਤਰਾਂ ਵਾਂਗ ਪਾਲ-ਪੋਸ ਕੇ ਜਵਾਨ ਕੀਤਾ। ਇਸ ਦਾ ਵਿਆਹ ਕਰਕੇ ਰਹਿਣ ਵਾਸਤੇ ਘਰ ਬਣਵਾ ਦਿੱਤਾ ਅਤੇ ਘਰ ਬੈਠੇ ਨੂੰ ਰੋਜ਼ੀਨਾ ਦਿੰਦੇ ਰਹੇ। ਗੁਰੂ ਜੀ ਦੇ ਕੀਤੇ ਹੋਏ ਇਤਨੇ ਅਹਿਸਾਨ ਭੁੱਲ ਕੇ ਇਹ ਇੱਕ ਬਾਝ ਤੋਂ ਬੇਈਮਾਨ ਹੋ ਕੇ ਨਮਕ ਹਰਾਮ ਬਣ ਗਿਆ। ਅਹਿਸਾਨ ਭੁੱਲ ਕੇ ਅਤੇ ਉਹਨਾਂ ਦੇ ਵਿਰੁੱਧ ਹੋ ਕੇ ਹੁਣ ਹਜ਼ੂਰ ਪਾਸ ਫਰਿਆਦੀ ਹੋ ਕੇ ਆਇਆ ਹੈ। ਇਸ ਸਮੇਂ ਸਬੱਬ ਨਾਲ ਹੀ ਕੋਈ ਹੋਰ ਕੰਮ ਪੈ ਗਿਆ ਤੇ ਪਾਤਸ਼ਾਹ ਨੇ ਵਜ਼ੀਰ ਖਾਨ ਨੂੰ ਉੱਧਰ ਭੇਜ ਦਿੱਤਾ। ਪਿੱਛੋਂ ਪੈਂਦੇ ਖਾਂ ਤੇ ਕੁਤਬ ਖਾਂ ਦਾ ਦਾਅ ਲੱਗ ਗਿਆ। ਉਹਨਾਂ ਨੇ ਸਲਾਮਤ ਖਾਂ ਨੂੰ ਪੰਜ ਸੌ ਰੁਪਇਆ ਵੱਢੀ ਦੇ ਦਿੱਤੀ। ਸਲਾਮਤ ਖਾਂ ਨੇ ਪੈਂਦੇ ਖਾਂ ਨੂੰ ਪਾਤਸ਼ਾਹ ਦੇ ਸਾਹਮਣੇ ਹਾਜ਼ਰ ਕਰ ਦਿੱਤਾ। ਪੈਂਦੇ ਖਾਂ ਨੇ ਲੰਮਾ ਪੈ ਕੇ ਪਾਤਸ਼ਾਹ ਨੂੰ ਸਲਾਮ ਕੀਤੀ ਤਾਂ ਪਾਤਸ਼ਾਹ ਨੇ ਪੁੱਛਿਆ, ਤੂੰ ਬੜਾ ਬਹਾਦਰ ਸੂਰਮਾ ਜਾਪਦਾ ਹੈ, ਤੈਨੂੰ ਮਾਰ ਕਿਸ ਤਰ੍ਹਾਂ ਪਈ? ਪੈਂਦੇ ਖਾਂ ਨੇ ਆਪਣਾ ਹਾਲ ਪਾਤਸ਼ਾਹ ਨੂੰ ਦੱਸਣਾ। ਪੈਂਦੇ ਖਾਂ ਨੇ ਕਿਹਾ, ਹਜ਼ੂਰ ਮਾਈ ਬਾਪ, ਮੈਂ ਗੁਰੂ ਦੇ ਬਹੁਤ ਕੰਮ ਸਵਾਰੇ ਹਨ। ਆਪ ਜੀ ਦੀ ਪਹਿਲੀ ਸੱਤ ਹਜ਼ਾਰ ਸੈਨਾ ਜੋ ਮੁਖਲਸ ਖਾਂ ਗੁਰੂ ਜੀ ਉੱਤੇ ਚੜ੍ਹਾ ਕੇ ਅੰਮ੍ਰਿਤਸਰ ਲੈ ਗਿਆ ਸੀ, ਉਸ ਦੀ ਹਾਰ ਮੇਰੀਆਂ ਬਾਹਾਂ ਦੇ ਬਲ ਨਾਲ ਹੀ ਹੋਈ ਸੀ। ਫਿਰ ਰੋਹਿਲੇ ਪਿੰਡ ਬਿਆਸਾ ਕੰਢੇ ਜਲੰਧਰ ਦੇ ਸੂਬੇ ਦੀ ਫੌਜ ਨੂੰ ਮੈਂ ਹੀ ਮਾਰ ਕੇ ਗੁਰੂ ਜੀ ਦੀ ਜਿੱਤ ਕਰਾਈ ਸੀ। ਉਪਰੰਤ ਕਾਂਗੜ ਨਗਰ ਨਥਾਣੇ ਦੇ ਢਾਬ ਪਾਸ ਲੱਲਾ ਬੇਗ ਪੈਂਤੀ ਹਜ਼ਾਰ ਫੌਜ ਨੂੰ ਮਾਰਨ ਵਾਲਾ ਵੀ ਮੈਂ ਹੀ ਸੀ। ਇਸ ਤਰ੍ਹਾਂ ਗੁਰੂ ਉੱਤੇ ਮੇਰੇ ਬੜੇ ਅਹਿਸਾਨ ਹਨ, ਪਰ ਉਸਨੇ ਕੁਛ ਨਾ ਜਾਣਿਆ ਅਤੇ ਮੈਨੂੰ ਆਪਣੇ ਸਿੱਖ ਜੱਟਾਂ ਬੁੱਟਾਂ ਤੋਂ ਮਰਵਾਇਆ ਅਤੇ ਮੇਰੀ ਬੇਇੱਜ਼ਤੀ ਕਰਵਾਈ। ਹੁਣ ਹਜ਼ੂਰ, ਜੇਕਰ ਮੈਨੂੰ ਆਪਣੀ ਫੌਜੀ ਮਦਦ ਦਿਓ ਤਾਂ ਮੈਂ ਗੁਰੂ ਨੂੰ ਫੜ ਕੇ ਹਜ਼ੂਰ ਦੇ ਪਾਸ ਪਹੁੰਚਾਵਾਂਗਾ। ਮੈਂ ਉਹਨਾਂ ਦਾ ਪੂਰਾ ਭੇਤੀ ਹਾਂ। ਜਿੰਨੇ ਕੁ ਪਾਣੀ ਵਿੱਚ ਉਹ ਹੈ, ਮੈਨੂੰ ਸਾਰਾ ਪਤਾ ਹੈ। ਇਸ ਦੀ ਪ੍ਰੋੜਤਾ ਕੁਤਬ ਖਾਂ ਅਤੇ ਸਲਾਮਤ ਖਾਂ ਦੋਹਾਂ ਨੇ ਕਰਕੇ ਪਾਤਸ਼ਾਹ ਨੂੰ ਆਖਿਆ, ਪੈਂਦੇ ਖਾਂ ਸੱਚਮੁੱਚ ਹੀ ਬੜਾ ਬਹਾਦਰ ਸੂਰਮਾ ਹੈ। ਇਹ ਜ਼ਰੂਰ ਹੀ ਗੁਰੂ ਨੂੰ ਕਾਬੂ ਕਰਕੇ ਹਜ਼ੂਰ ਦੇ ਪੇਸ਼ ਕਰ ਦੇਵੇਗਾ।
ਪਾਤਸ਼ਾਹ ਨੇ ਚੁੱਕ ਵਿੱਚ ਆਣ ਕੇ ਜੰਗ ਦਾ ਬੀੜਾ ਰੱਖਣਾ। ਪਾਤਸ਼ਾਹ ਨੇ ਚੁੱਕ ਵਿੱਚ ਆਣ ਕੇ ਦਰਬਾਰ ਵਿੱਚ ਇੱਕ ਤਲਵਾਰ ਅਤੇ ਪਾਨਾਂ ਦਾ ਬੀੜਾ ਰੱਖ ਕੇ ਕਿਹਾ ਕਿ ਕੋਈ ਸੂਰਮਾ ਜੋ ਹਿੰਦੂਆਂ ਦੇ ਗੁਰੂ ਨੂੰ ਫੜ ਕੇ ਲੈ ਆਉਣ ਦਾ ਪ੍ਰਣ ਕਰੇ, ਉਹ ਇਸ ਨੂੰ ਚੁੱਕ ਲਵੇ। ਪੈਂਦੇ ਖਾਂ ਇੱਕ ਨਾਮੀ ਯੋਧਾ ਹੈ, ਇਹ ਵੀ ਉਸਦੀ ਮਦਦ ਕਰੇਗਾ। ਪਾਤਸ਼ਾਹ ਦਾ ਇਹ ਹੁਕਮ ਸੁਣ ਕੇ ਪਸ਼ੌਰ ਦਾ ਸੂਬਾ ਕਾਲੇ ਖਾਂ ਪਠਾਨ, ਜਿਹੜਾ ਮੁਗਲਸ ਖਾਂ ਦਾ ਭਾਈ ਸੀ, ਉਸਨੇ ਉੱਠ ਕੇ ਬੀੜਾ ਚੁੱਕ ਲਿਆ। ਉਸਨੇ ਕਿਹਾ, ਮੈਂ ਆਪਣੇ ਭਾਈ ਮੁਗਲਸ ਖਾਂ ਦਾ ਬਦਲਾ ਲਵਾਂਗਾ। ਇਸਨੇ ਕਿਹਾ, ਮੈਂ ਉਸ ਦਿਨ ਹੀ ਆਪਣੇ ਆਪ ਨੂੰ ਕਾਲੇ ਖਾਂ ਕਹਾਂਗਾ ਜਿਸ ਦਿਨ ਗੁਰੂ ਹਰਗੋਬਿੰਦ ਨੂੰ ਫੜ ਕੇ ਹਜ਼ੂਰ ਪਾਸ ਲਿਆਵਾਂਗਾ। ਪਾਤਸ਼ਾਹ ਨੇ ਇੱਕ ਕੀਮਤੀ ਸਰੋਪਾ ਅਤੇ ਪੰਜਾਹ ਹਜ਼ਾਰ ਜਵਾਨ ਉਸ ਦੇ ਨਾਲ ਦਿੱਤਾ। ਉਸ ਦੇ ਇੱਕ ਮਿੱਤਰ ਅਨਵਰ ਖਾਨ ਨੇ ਵੀ ਆਪਣੀ ਦੋ ਹਜ਼ਾਰ ਸੈਨਾ ਉਸ ਦੇ ਨਾਲ ਮਦਦ ਵਾਸਤੇ ਲੈ ਲਈ। ਪਾਤਸ਼ਾਹ ਨੇ ਪੈਂਦੇ ਖਾਂ ਅਤੇ ਉਸਦੇ ਜਵਾਈ ਅਸਮਨ ਖਾਂ ਨੂੰ ਵੀ ਸਰੋਪਾ ਦਿੱਤੇ। ਸਾਰੇ ਮਿਲ ਕੇ ਨਗਾਰਿਆਂ ਦੀਆਂ ਚੋਟਾਂ ਨਾਲ ਆਪਣੇ ਆਪਣੇ ਜਵਾਨਾਂ ਨਾਲ ਬਾਹਰ ਨਿਕਲ ਤੁਰੇ। ਪਾਤਸ਼ਾਹ ਨੇ ਸੂਬਾ ਜਲੰਧਰ ਕੁਤਬ ਖਾਨ ਨੂੰ ਕਿਹਾ, ਤੁਹਾਡਾ ਆਪਣਾ ਇਲਾਕਾ ਹੈ, ਤੁਸੀਂ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦਾ ਬਖੇੜਾ ਮੁਕਾ ਦੇਣਾ।